ਕੀ ਇੱਕ ਤਸਵੀਰ ਵਿੱਚੋਂ ਕੋਈ ਬਾਹਰ ਆ ਸਕਦਾ? ਜੇ ਨਹੀਂ, ਤਾਂ ਫਿਰ ਉਹ ਕਾਲੇ ਫਰੇਮ ਵਾਲੀ ਫੋਟੋ ਕੰਬ ਕਿਉਂ ਰਹੀ ਸੀ? ਸਤਿ ਸ਼੍ਰੀ ਅਕਾਲ, ਸਵਾਗਤ ਹੈ ਅੱਜ ਦੀ ਕਹਾਣੀ ਬੰਦ ਕਮਰਾ, ਜਿਸ ਦਾ ਇੱਕ ਖੌਫਨਾਕ ਅੰਤ ਹੋਵੇਗਾ। ਅਰਜਨ ਇੱਕ ਪਿੰਡ ਦਾ ਮੁੰਡਾ ਜੋ ਕਿ ਸ਼ਹਿਰ ਪੜ੍ਹਨ ਵਾਸਤੇ ਆਇਆ, ਉਸ ਨੂੰ ਇੱਕ ਪੁਰਾਣੇ ਘਰ ਵਿੱਚ ਸਸਤੇ ਭਾਅ ਤੇ ਕਮਰਾ ਮਿਲ ਗਿਆ। ਘਰ ਠੀਕ ਠਾਕ ਸੀ, ਪਰ ਉੱਥੇ ਇੱਕ ਗੱਲ ਬਹੁਤ ਅਜੀਬ ਸੀ। ਮਾਲਕ ਨੇ ਅਰਜਨ ਨੂੰ ਪਹਿਲੇ ਦਿਨ ਆਖਤਾ ਵੀ ਬਾਕੀ ਸਭ ਤੁਸੀਂ ਯੂਜ਼ ਕਰੋ, ਪਰ ਉੱਪਰ ਵਾਲੇ ਕਮਰੇ ਨੂੰ ਤੁਸੀਂ ਖੋਲ੍ਹਣਾ ਨਹੀਂ। ਅਰਜਨ ਦੇ ਪੁੱਛਣ ਤੇ ਮਾਲਕ ਨੇ ਉਸਨੂੰ ਕਿਹਾ ਵੀ ਜੋ ਚੀਜ਼ਾਂ ਖੁੱਲ੍ਹੀਆਂ ਨੇ ਉਹ ਤੁਹਾਡੀਆਂ, ਜੋ ਬੰਦ ਨੇ ਉਹਨੂੰ ਬੰਦ ਰਹਿਣ ਦਿਓ। ਅਰਜਨ ਨੇ ਸੋਚਿਆ ਵੀ ਬਜ਼ੁਰਗਾਂ ਦੀਆਂ ਆਪਣੀਆਂ ਸੌ ਕਹਾਣੀਆਂ, ਸੋ ਉਸ ਨੇ ਉਹ ਗੱਲ ਨੂੰ ਛੱਡ ਦਿੱਤਾ। ਕੁਝ ਦਿਨ ਬੀਤੇ, ਸਭ ਠੀਕ ਰਿਹਾ, ਪਰ ਇੱਕ ਰਾਤ ਅਰਜਨ ਦੀ ਅਚਾਨਕ ਅੱਖ ਖੁੱਲ੍ਹੀ। ਉਸ ਨੂੰ ਉੱਪਰ ਵਾਲੇ ਕਮਰੇ ਵਿੱਚ ਕਿਸੇ ਦੇ ਚੱਲਦੇ ਹੋਏ ਦੀ ਆਵਾਜ਼ ਆਈ। ਅਰਜਨ ਡਰਿਆ ਤਾਂ ਨਹੀਂ, ਪਰ ਉਸਨੇ ਸੋਚਿਆ ਵੀ ਜੇ ਉੱਪਰ ਕੋਈ ਰਹਿ ਨਹੀਂ ਰਿਹਾ ਤਾਂ ਫਿਰ ਚੱਲ ਕੌਣ ਰਿਹਾ? ਉਸਨੇ ਅਗਲੇ ਦਿਨ ਮਾਲਕ ਨੂੰ ਇਸ ਬਾਰੇ ਪੁੱਛਿਆ। ਮਾਲਕ ਪਹਿਲਾਂ ਥੋੜ੍ਹਾ ਜਿਹਾ ਘਾਬਰਿਆ, ਫਿਰ ਉਸਨੇ ਕਿਹਾ, ਬੱਚੇ, ਉਹ ਕਮਰਾ ਭੂਤੀਆ ਨਹੀਂ, ਉਸ ਕਮਰੇ ਨਾਲ ਪਛਤਾਵਾ ਜੁੜਿਆ ਹੈ। ਉਹ ਪਛਤਾਵੇ ਨਾਲ ਭਰਿਆ ਕਮਰਾ ਹੈ। ਕਿਸੇ ਨੇ ਗਲਤੀ ਕੀਤੀ ਸੀ ਤੇ ਹੁਣ ਉਹ ਗਲਤੀ ਉਸ ਕਮਰੇ ਨਾਲ ਜੁੜੀ ਹੋਈ ਹੈ। ਅਰਜਨ ਨੇ ਗੱਲ ਨੂੰ ਛੱਡ ਦਿੱਤਾ ਤੇ ਉਸ ਰਾਤ ਫਿਰ ਅਰਜਨ ਨੂੰ ਉਸ ਕਮਰੇ 'ਚੋਂ ਕਿਸੇ ਦੇ ਚੱਲਣ ਦੀ ਆਵਾਜ਼ ਆਈ ਤੇ ਇਸ ਵਾਰ ਉਸ ਨੂੰ ਲੱਗਾ ਜਿਵੇਂ ਕੋਈ ਉੱਥੇ ਕੋਈ ਫਰਨੀਚਰ ਖਿੱਚ ਰਿਹਾ ਹੋਵੇ। ਪਹਿਲਾਂ ਤਾਂ ਉਸਨੇ ਸੋਚਿਆ ਵੀ ਛੱਡ ਯਾਰ, ਕੋਈ ਚੂਹਾ ਵਗੈਰਾ ਹੋਵੇਗਾ ਜਾਂ ਹਵਾ ਚੱਲ ਰਹੀ ਹੋਵੇਗੀ। ਪਰ ਕੁਝ ਪਲਾਂ ਬਾਅਦ ਇੱਕ ਐਸੀ ਆਵਾਜ਼ ਆਈ ਜਿਸ ਨੇ ਅਰਜਨ ਨੂੰ ਹਿਲਾ ਕੇ ਰੱਖਤਾ, ਕਿਰਪਾ ਕਰਕੇ ਮੈਨੂੰ ਬਾਹਰ ਕੱਢੋ। ਅਰਜਨ ਡਰ ਗਿਆ। ਉਹ ਆਵਾਜ਼ ਇੱਕ ਬੱਚੇ ਦੀ ਸੀ, ਛੋਟੀ, ਕੰਬਦੀ ਤੇ ਦੁੱਖ ਨਾਲ ਭਰੀ ਹੋਈ। ਉਸਨੇ ਡਰਦੇ ਹੋਏ ਪੁਕਾਰਿਆ ਵੀ ਕੌਣ ਹੈ? ਆਵਾਜ਼ ਰੁਕ ਗਈ। ਫਿਰ ਹੌਲੀ-ਹੌਲੀ ਫੁਸਫੁਸਾਹਟ ਦੀ ਆਵਾਜ਼ ਆਈ ਵੀ ਮੈਂ ਇੱਥੇ ਫਸਿਆ ਹੋਇਆ ਹਾਂ। ਅਰਜਨ ਦਾ ਮਨ ਡਰ ਅਤੇ ਦਇਆ ਦੇ ਵਿਚਕਾਰ ਫਸ ਗਿਆ। ਇੱਕ ਪਾਸੇ ਉਹਨੂੰ ਡਰ ਲੱਗ ਰਿਹਾ ਸੀ, ਦੂਸਰੇ ਪਾਸੇ ਉਹਨੂੰ ਲੱਗ ਰਿਹਾ ਸੀ ਵੀ ਉੱਪਰ ਕੋਈ ਬੱਚਾ ਫਸਿਆ ਹੋਇਆ ਹੈ। ਆਖਰ ਉਹ ਆਪਣੀ ਜਿਗਿਆਸਾ ਤੇ ਕਾਬੂ ਨਹੀਂ ਕਰ ਸਕਿਆ। ਉਹ ਬੰਦ ਕਮਰੇ ਦੇ ਦਰਵਾਜ਼ੇ ਤੱਕ ਪਹੁੰਚਿਆ। ਉਸਨੇ ਹੌਲੀ ਜਿਹਾ ਦਰਵਾਜ਼ੇ ਤੇ ਕੰਨ ਲਾਇਆ। ਅੰਦਰੋਂ ਦੁਬਾਰਾ ਉਹੀ ਆਵਾਜ਼, ਬਾਬਾ, ਮੇਰੇ ਲਈ ਦਰਵਾਜ਼ਾ ਖੋਲ੍ਹੋ। ਅਰਜਨ ਦਾ ਦਿਲ ਪਿਘਲ ਗਿਆ। ਉਸਨੇ ਦਰਵਾਜ਼ਾ ਖੋਲ੍ਹਣ ਦਾ ਫੈਸਲਾ ਕਰ ਲਿਆ। ਉਹ ਹੌਲੀ-ਹੌਲੀ ਕੁੰਡੀ ਫੜਦਾ ਹੈ ਤੇ ਠੱਕ-ਠੱਕ ਦੀ ਆਵਾਜ਼ ਨਾਲ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਪਰ ਅੰਦਰ ਕੋਈ ਬੱਚਾ ਨਹੀਂ ਸੀ। ਸਿਰਫ ਧੂੜ, ਟੁੱਟੀ ਕੁਰਸੀ ਤੇ ਇੱਕ ਕੋਨੇ ਵਿੱਚ ਪੁਰਾਣਾ ਕਾਲਾ ਫਰੇਮ ਪਿਆ ਸੀ।
ਅਰਜਨ ਫਰੇਮ ਦੇ ਨੇੜੇ ਗਿਆ ਅਤੇ ਉਸਨੇ ਜੋ ਵੇਖਿਆ, ਉਹ ਬਹੁਤ ਹੈਰਾਨ ਹੋ ਗਿਆ। ਤਸਵੀਰ ਵਿੱਚ ਇੱਕ ਛੋਟਾ ਮੁੰਡਾ ਸੀ, ਬਿਲਕੁਲ ਇਕੱਲਾ, ਬਹੁਤ ਡਰਿਆ ਹੋਇਆ। ਪਰ ਸਭ ਤੋਂ ਡਰਾਉਣੀ ਗੱਲ, ਉਸ ਦੇ ਪਿੱਛੇ ਇੱਕ ਪਰਛਾਈ ਖੜ੍ਹੀ ਸੀ ਜੋ ਸਿੱਧਾ ਅਰਜਨ ਵੱਲ ਦੇਖ ਰਹੀ ਸੀ। ਇੰਨੇ ਵਿੱਚ ਇੱਕਦਮ ਆਵਾਜ਼ ਆਉਂਦੀ ਹੈ ਵੀ ਤੈਨੂੰ ਮੈਂ ਕਿਹਾ ਸੀ ਅੰਦਰ ਨਾ ਆਈਂ, ਤੂੰ ਫਿਰ ਵੀ ਕਮਰਾ ਖੋਲ੍ਹ ਕੇ ਅੰਦਰ ਆਇਆ। ਉਸਨੇ ਯਕਦਮ ਪਿੱਛੇ ਮੁੜ ਕੇ ਦੇਖਿਆ ਤੇ ਘਰ ਦਾ ਮਕਾਨ ਮਾਲਕ ਉੱਥੇ ਖੜ੍ਹਾ ਸੀ। ਉਸਨੇ ਅਰਜਨ ਨੂੰ ਕਿਹਾ ਵੀ ਬਾਹਰ ਆ ਤੇ ਇੱਥੋਂ ਨਿਕਲ। ਅਰਜਨ ਉੱਥੇ ਡਰ ਕੇ ਖੜ੍ਹਾ ਰਿਹਾ। ਮਕਾਨ ਮਾਲਕ ਚੀਖਿਆ, ਇੱਧਰ ਆ ਤੁਰੰਤ। ਪਰ ਇਸ ਤੋਂ ਪਹਿਲਾਂ ਕਿ ਅਰਜਨ ਹਿਲਦਾ, ਛੋਟਾ ਮੁੰਡਾ ਹੌਲੀ-ਹੌਲੀ ਤਸਵੀਰ ਵਿੱਚੋਂ ਬਾਹਰ ਆਉਣ ਲੱਗਾ। ਮਾਲਕ ਨੇ ਅਰਜਨ ਦਾ ਹੱਥ ਫੜਿਆ ਤੇ ਤੁਰੰਤ ਬਾਹਰ ਖਿੱਚ ਲਿਆ। ਦੋਵੇਂ ਹੇਠਾਂ ਭੱਜੇ। ਕਮਰੇ ਦਾ ਦਰਵਾਜ਼ਾ ਜ਼ੋਰ ਦੀ ਆਵਾਜ਼ ਨਾਲ ਬੰਦ ਹੋ ਗਿਆ। ਮਾਲਕ ਰੋ ਰਿਹਾ ਸੀ। ਉਸਨੇ ਕਬੂਲਿਆ ਵੀ ਉਹ ਮੇਰਾ ਪੋਤਾ ਸੀ। ਇੱਕ ਦਿਨ ਗੁੱਸੇ ਵਿੱਚ ਆ ਕੇ ਮੈਂ ਉਸਨੂੰ ਕਮਰੇ ਵਿੱਚ ਬੰਦ ਕਰਤਾ ਤੇ ਜਦ ਮੈਂ ਕਮਰਾ ਖੋਲ੍ਹਣ ਗਿਆ ਤਾਂ ਉਹ ਉੱਥੋਂ ਜਾ ਚੁੱਕਾ ਸੀ, ਉਸਦੀ ਡੈਥ ਹੋ ਚੁੱਕੀ ਸੀ ਤੇ ਅੱਜ ਵੀ ਉਸਦੀ ਆਤਮਾ ਉਸੇ ਕਮਰੇ ਵਿੱਚ ਭਟਕਦੀ ਹੈ। ਅਰਜਨ ਕੰਬਦਾ ਹੋਇਆ ਪੁੱਛਦਾ ਹੈ, ਪਰ ਉਹ ਮੈਨੂੰ ਕਿਉਂ ਬੁਲਾ ਰਿਹਾ ਸੀ? ਮਾਲਕ ਨੇ ਹੌਲੀ ਆਵਾਜ਼ ਵਿੱਚ ਕਿਹਾ, ਉਹ ਹਰ ਉਸ ਬੰਦੇ ਨੂੰ ਬੁਲਾਉਂਦਾ ਹੈ ਜੋ ਮੇਰੀ ਗਲਤੀ ਦੁਹਰਾਉਂਦਾ ਹੈ। ਪਰ ਅਰਜਨ ਨੂੰ ਇੱਕ ਗੱਲ ਅਜੀਬ ਲੱਗਦੀ ਹੈ ਕਿ ਘਰ ਵਿੱਚ ਆਉਣ ਤੋਂ ਲੈ ਕੇ ਅੱਜ ਤੱਕ ਉਸਨੇ ਕਦੇ ਵੀ ਮਾਲਕ ਨੂੰ ਘਰ ਦੇ ਬਾਹਰ ਜਾਂ ਅੰਦਰ ਆਉਂਦੇ ਨਹੀਂ ਦੇਖਿਆ, ਨਾ ਹੀ ਉਹਨੂੰ ਕਦੇ ਖਾਣਾ ਬਣਾਉਂਦੇ ਦੇਖਿਆ, ਨਾ ਹੀ ਕਦੀ ਕੋਈ ਰੋਸ਼ਨੀ ਬਾਲਦੇ ਦੇਖਿਆ। ਉਸ ਦੀ ਹਲਚਲ ਬਹੁਤ ਘੱਟ ਸੀ ਤੇ ਆਵਾਜ਼ ਹਮੇਸ਼ਾ ਹੌਲੀ, ਬੁੱਝੀ ਹੋਈ। ਅਰਜਨ ਹੱਕਾ ਬੱਕਾ ਹੋ ਕੇ ਪਿੱਛੇ ਹਟਿਆ। ਮਾਲਕ ਜੀ, ਤੁਸੀਂ ਜਿੰਦਾ ਹੋ ਜਾਂ? ਮਾਲਕ ਨੇ ਹੌਲੀ ਹੌਲੀ ਸਿਰ ਚੱਕਿਆ। ਉਹ ਬੋਲਿਆ, ਮੈਂ ਉਸੇ ਦਿਨ ਹੀ ਮਰ ਗਿਆ ਸੀ ਜਦੋਂ ਮੇਰੇ ਪੋਤੇ ਨੇ ਮੈਨੂੰ ਮਾਫ਼ ਨਹੀਂ ਕੀਤਾ। ਅਰਜਨ ਪਿੱਛੇ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਪਰ ਘਰ ਦਾ ਦਰਵਾਜ਼ਾ ਆਪਣੇ ਆਪ ਜ਼ੋਰ ਨਾਲ ਬੰਦ ਹੋ ਜਾਂਦਾ। ਉੱਪਰਲੇ ਬੰਦ ਕਮਰੇ ਤੋਂ ਛੋਟੇ ਮੁੰਡੇ ਦੀ ਆਵਾਜ਼ ਹੱਸਦੇ ਹੋਇਆਂ ਦੀ ਆਉਂਦੀ ਹੈ, ਜੋ ਕਿ ਹੌਲੀ-ਹੌਲੀ ਭਿਆਨਕ ਹੋਣ ਲੱਗ ਜਾਂਦੀ ਹੈ। ਮਾਲਕ ਦਾ ਚਿਹਰਾ ਹੌਲੀ-ਹੌਲੀ ਕਾਲਾ ਪੈਣ ਲੱਗ ਜਾਂਦਾ ਹੈ ਤੇ ਉਹ ਅਰਜਨ ਵੱਲ ਹੱਥ ਵਧਾਉਂਦਾ ਹੈ, ਤੂੰ ਵੀ ਉਹੀ ਗਲਤੀ ਕੀਤੀ। ਅਰਜਨ ਚੀਖਦਾ ਹੈ, ਬਚਾਓ, ਬਚਾਓ। ਪਰ ਘਰ ਦੀਆਂ ਬੱਤੀਆਂ ਇੱਕ ਇੱਕ ਕਰਕੇ ਬੁੱਝਣ ਲੱਗ ਜਾਂਦੀਆਂ। ਅਖੀਰ ਵਿੱਚ ਸਿਰਫ ਉੱਪਰਲੇ ਕਮਰੇ ਵਿੱਚੋਂ ਪੀਲੀ ਧੁੰਦਲੀ ਰੋਸ਼ਨੀ ਨਜ਼ਰ ਆਉਂਦੀ ਹੈ ਤੇ ਮੁੰਡੇ ਦੀ ਆਵਾਜ਼, ਬਾਬਾ, ਮੈਨੂੰ ਨਵਾਂ ਦੋਸਤ ਮਿਲ ਗਿਆ।
ਬਾਹਰ ਪੂਰੀ ਚੁੱਪ ਛਾ ਜਾਂਦੀ ਹੈ। ਸਵੇਰੇ ਜਦੋਂ ਪੜੋਸੀ ਦਰਵਾਜ਼ਾ ਖੋਲ੍ਹਦੇ ਹਨ, ਘਰ ਖਾਲੀ ਪਿਆ ਹੁੰਦਾ, ਨਾ ਅਰਜਨ, ਨਾ ਮਾਲਕ ਤੇ ਨਾ ਕੋਈ ਤਸਵੀਰ। ਪਰ ਉੱਪਰਲੇ ਬੰਦ ਕਮਰੇ ਦੀ ਖਿੜਕੀ 'ਚੋਂ ਦੋ ਸਾਏ ਖੜ੍ਹੇ ਮੁਸਕਰਾਉਂਦੇ ਨਜ਼ਰ ਆਉਂਦੇ ਨੇ, ਇੱਕ ਵੱਡਾ ਤੇ ਇੱਕ ਛੋਟਾ। ਅੱਜ ਦੀ ਕਹਾਣੀ 'ਚ ਸਾਨੂੰ ਇਹ ਸਿੱਖ ਮਿਲਦੀ ਹੈ ਵੀ ਜਿਗਿਆਸਾ ਜੇ ਜ਼ਰੂਰਤ ਤੋਂ ਵੱਧ ਹੋਵੇ ਤਾਂ ਉਹ ਗਿਆਨ ਨਹੀਂ, ਉਹ ਤਬਾਹੀ ਦਾ ਕਾਰਨ ਬਣ ਜਾਂਦੀ ਹੈ। ਸਤਿ ਸ਼੍ਰੀ ਅਕਾਲ।